ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰੀ ਮੰਤਰੀ ਅਸਤੀਫਾ ਦਿਓ।
ਬੀਤੇ ਦਿਨ ਰਾਜਪੁਰਾ ਦੇ ਡਾਕਟਰ ਭੀਮ ਰਾਓ ਅੰਬੇਡਕਰ ਚੌਂਕ ਦੇ ਨੇੜੇ ਭਾਈਚਾਰੇ ਦੇ ਸਮਰਥਕਾਂ ਨੇ ਵਾਲਮੀਕਿ ਭਾਈਚਾਰਾ ਆਗੂ ਹੰਸਰਾਜ ਬਨਵਾੜੀ ਦੀ ਅਗਵਾਈ ਦੇ ਵਿੱਚ ਇਕੱਠੇ ਹੋ ਕੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵਿਰੁੱਧ ਰੋਸ ਪ੍ਰਦਰਸ਼ਨ ਕੀਤਾ ਹੈ ਅਤੇ ਗ੍ਰਹਿ ਮੰਤਰੀ ਦੇ ਪੋਸਟਰ ਵੀ ਸਾੜ ਦਿੱਤੇ ਨੇ। ਇਸ ਮੌਕੇ ਵਾਲਮੀਕਿ ਭਾਈਚਾਰਾ ਦੇ ਮੁੱਖ ਆਗੂ ਹੰਸਰਾਜ ਬਨਵਾੜੀ ਦਾ ਕਹਿਣਾ ਹੈ, ਕੇਂਦਰੀ ਗ੍ਰਹਿ ਮੰਤਰੀ ਦੇ ਵੱਲੋਂ ਸੰਸਦ ਦੇ ਵਿੱਚ ਬਾਬਾ ਸਾਹਿਬ ਦੇ ਖਿਲਾਫ ਕੀਤੀ ਗਈ ਇਤਰਾਜ਼ਯੋਗ ਟਿੱਪਣੀ ਦੇ ਵਿਰੋਧ ਦੇ ਵਿੱਚ ਧਰਨਾ ਦਿੱਤਾ ਗਿਆ, ਜਿਸ ਨੂੰ ਲੈ ਕੇ ਐਸਸੀ, ਐਸਟੀ, ਓਬੀਸੀ ਭਾਈਚਾਰੇ ਦੇ ਵਿੱਚ ਰੋਸ ਹੈ। ਉਹਨਾਂ ਕਿਹਾ, ਅਸੀਂ ਸਾਰੇ ਬਾਬਾ ਸਾਹਿਬ ਦੇ ਅੰਸ਼ ਹਾਂ, ਇੱਕ ਹੀ ਬਾਬਾ ਸਾਹਿਬ ਹੈ। ਸੋ ਜਥੇਬੰਦੀ ਦੇ ਆਗੂਆਂ ਨੇ ਮੰਗ ਕੀਤੀ ਹੈ, ਜੇਕਰ ਕੇਂਦਰੀ ਮੰਤਰੀ ਨੇ ਜਲਦ ਮਾਫੀ ਨਾ ਮੰਗੀ ਤਾਂ ਸਮਾਜ ਦੇ ਲੋਕ ਆਪਣਾ ਸੰਘਰਸ਼ ਹੋਰ ਵੀ ਤਿੱਖਾ ਕਰਨਗੇ।
ਹੰਸਰਾਜ, ਪ੍ਰਧਾਨ ਸਫਾਈ ਸੇਵਕ ਯੂਨੀਅਨ ਪੰਜਾਬ ਰਾਜਪੁਰਾ। ਇਹ ਜਿਹੜਾ ਧਰਨਾ ਦਿਆ, ਅਸੀਂ ਅਮਿਤ ਸ਼ਾਹ ਬਾਰੇ ਦਿਆ, ਜਿਨ੍ਹਾਂ ਨੇ ਸਾਡੀ ਟਿੱਪਣੀ ਕਰੀ ਹੈ ਬਾਬਾ ਸਾਹਿਬ ਬਾਰੇ, ਵੀ ਲੋਕਾਂ ਨੇ ਇੱਕ ਫੈਸ਼ਨ ਬਣਾ ਲਿਆ ਬਾਬਾ ਸਾਹਿਬ, ਬਾਬਾ ਸਾਹਿਬ, ਕਿਉਂਕਿ ਬਾਬਾ ਸਾਹਿਬ ਹੈਗੇ ਆ ਔਰ ਬਾਬਾ ਸਾਹਿਬ ਹੀ रहेंਗੇ। ਐਸੇ ਬੰਦੇ ਕਹਿਣ ਤੋਂ, ਅਮਿਤ ਸ਼ਾਹ ਵਰਗੇ ਤੋਂ ਬਾਬਾ ਸਾਹਿਬ ਨੂੰ ਕੋਈ ਫਰਕ ਨਹੀਂ ਪੈਂਦਾ, ਨਾ ਉਸਕੇ ਅੰਸ਼ ਨੂੰ ਪੈਂਦਾ ਹੁੰਦਾ। ਬਾਬਾ ਸਾਹਿਬ ਇੱਕ ਨਹੀਂ ਹੈ, ਹਜ਼ਾਰੋਂ ਕਰੋੜੋਂ ਬਾਬਾ ਸਾਹਿਬ ਆ। ਜਿੰਨੇ ਬੱਚੇ ਖੜੇ ਆ, ਜਿੰਨੀਆਂ ਸਾਡੇ ਖੜੀਆਂ ਬੀਬੀਆਂ ਭੈਣਾਂ, ਇਹ ਸਾਰੇ ਬਾਬਾ ਸਾਹਿਬ ਕੀ ਅੰਸ਼ ਆ। ਇਸ ਕਰਕੇ ਸਾਨੂੰ ਇਸਕਾ ਰੋਸ ਆ। ਅੱਜ ਇਸਕੇ ਪਰਚੇ ਅਸੀਂ ਬਾਬਾ ਸਾਹਿਬ ਕੇ ਚੌਂਕ ਤੇ ਫੂਕਾਂਗੇ ਔਰ ਧਰਨਾ ਦੇਵਾਂਗੇ ਔਰ ਮੁਰਦਾਬਾਦ ਕੇ ਨਾਰੇ ਲਾਂਗੇ, ਤਾਂ ਕਿ ਇਹ ਜਿਹੜੇ ਸ਼ਬਦ ਲਏ ਵਾਪਸ ਕਰੋ ਔਰ ਇਹ ਆਪਣੇ ਗ੍ਰਹਿ ਮੰਤਰੀ ਤੋਂ ਅਸਤੀਫਾ ਦੇ।
ਪ੍ਰਧਾਨ ਜੀ, ਕਿਹੜੀ ਕਿਹੜੀ ਜਥੇਬੰਦੀ ਨਾਲ ਆ ਤੁਹਾਡੇ ਇੱਥੇ?
ਦੇਖੋ, ਜਥੇਬੰਦੀਆਂ ਸਾਡੀਆਂ ਆਪਣੀਆਂ ਸਾਰੇ ਵਾਲਮੀਕ ਸਾਹਿਬ, ਜਿਹੜੇ ਵਾਲਮੀਕੀ ਰਵਿਦਾਸੀਏ ਸਾਡੇ ਭਾਈ ਸਾਹਿਬ ਖੜੇ ਆ, ਸਾਡੀਆਂ ਸਾਰੀਆਂ ਜਿੰਨੀ ਜਾਤਾਂ ਵਿੱਚੋਂ ਸਾਡੇ ਗਡਰੀਏ ਭਾਈਚਾਰਾ ਵੀ ਹੈਗਾ ਆ ਔਰ ਸਾਡੇ ਹੋਰ ਵੀ ਜਿਹੜੇ ਲੋਕਲ ਹੈਗੇ ਆ, ਹੋਰ ਸਾਡੇ ਸਾਥੀ ਸਾਰੇ ਖੜੇ ਆ, ਭੋਲਾ ਜੀ ਸਾਡੇ ਖੜੇ ਆ, ਜਿਹੜੇ ਕਸ਼ਮੀਰੀ ਪੰਡਿਤ ਜੀ ਆ, ਉਹਨਾਂ ਕੋਈ ਸਾਰੇ ਸਾਡੇ ਨਾਲ ਖੜੇ ਆ। ਕੋਈ ਜਾਤੀ ਪਾਤੀ ਤੋਂ ਉੱਠ ਕੇ ਅਸੀਂ ਇੱਕ ਝੰਡੇ ਥੱਲੇ ਖੜੇ ਹੋਏ ਆ।
ਸਮਾਜ ਪਾਰਟੀ ਰਾਜਪੁਰਾ, ਜੋ ਅਮਿਤ ਸ਼ਾਹ ਨੇ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਦਾ ਅਪਮਾਨ ਕੀਤਾ, ਉਸ ਦੇ ਵਿਰੋਧ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਹਲਚਲ ਹੈ। ਪੂਰੇ ਦੇਸ਼ ਦੇ ਵਿੱਚ ਐਸਸੀ, ਐਸਟੀ, ਓਬੀਸੀ ਔਰ ਮਾਈਨੋਰਟੀ ਜਿਹੜਾ ਵਰਗ ਹੈ, ਉਹਦੇ ਵਿੱਚ ਰੋਸ ਹੈ। ਔਰ ਜਿਹਦੇ ਰੋਸ ਵਜੋਂ ਅੱਜ ਅਸੀਂ ਇੱਥੇ ਉਹ ਅਮਿਤ ਸ਼ਾਹ ਦਾ ਜੋ ਮੁਰਦਾਬਾਦ ਹਾਏ ਹਾਏ ਕੀਤੀ ਹੈ। ਔਰ ਇਸ ਦੇ ਸੰਬੰਧ ਦੇ ਵਿੱਚ ਅਸੀਂ ਸਾਰੇ ਬਹੁਜਨ ਸਮਾਜ ਪਾਰਟੀ ਦੇ ਵਾਲਮੀਕ ਸਮਾਜ, ਰਵਿਦਾਸੀਆ, ਐਸਸੀ, ਐਸਟੀ, ਓਬੀਸੀ ਸਾਰੇ ਲੋਕ, ਦਲਿਤ ਵਰਗ ਦੀਆਂ ਸਾਰੀਆਂ ਜਥੇਬੰਦੀਆਂ ਸਾਡੇ ਨਾਲ ਹੈ ਔਰ ਸਾਰੇ ਹੀ ਇਹ ਰੋਸ ਪ੍ਰਦਰਸ਼ਨ ਵਿੱਚ ਸ਼ਾਮਲ ਹੈ। ਔਰ ਮੈਂ ਬੇਨਤੀ ਕਰੂੰਗਾ ਕਿ ਅੱਜ ਵੀ ਸਾਰਾ ਦਿਨ ਪ੍ਰਦਰਸ਼ਨ ਹੁੰਦੇ ਰਹੇ ਮੀਂਹ ਪੈਣ ਦੇ ਬਾਵਜੂਦ, ਔਰ ਕੱਲ੍ਹ ਨੂੰ ਸਾਰੇ ਦੇਸ਼ ਦੇ ਵਿੱਚ ਪ੍ਰਦਰਸ਼ਨ ਹੋਣੇ ਆ ਬਹੁਜਨ ਸਮਾਜ ਪਾਰਟੀ ਵੱਲੋਂ। ਜਿੰਨੇ ਸਾਥੀ ਆਏ ਆ ਅੱਜ, ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਔਰ ਕੋਸ਼ਿਸ਼, ਮੇਰੀ ਬੇਨਤੀ ਹੈ ਵੀ ਕੱਲ੍ਹ ਨੂੰ ਵੀ ਸਾਰੇ ਰਾਜਪੁਰੇ ਪਟਿਆਲੇ ਪਹੁੰਚਣ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।